ਜੇ ਤੁਸੀਂ ਐਡਿਨਬਰਾ ਏਅਰਪੋਰਟ ਏਰੀਆ ਕੋਲ ਰੁਕੇ ਹੋ ਤਾਂ ਗਾਇਲ ਸੈਂਟਰ ਦੇ ਨੇੜੇ ਵਾਲਾ ਆਈਬਿਸ ਬਜਟ ਹੋਟਲ ਬਹੁਤ ਵਧੀਆ ਚੋਇਸ ਹੈ। ਹੋਟਲ ਤੋਂ ਪੰਜ ਮਿੰਟ ਦੀ ਵਾਕ ਤੇ ਟ੍ਰੈਮ ਸਟੇਸ਼ਨ ਹੈ ਤੇ ਪੰਜ ਤੋਂ ਛੇ ਪਾਉਂਡ ਦਾ ਡੇ ਪਾਸ ਨਾਲ ਪੂਰਾ ਐਡਿਨਬਰਾ ਸਿਟੀ ਆਸਾਨੀ ਨਾਲ ਐਕਸਪਲੋਰ ਕੀਤਾ ਜਾ ਸਕਦਾ ਹੈ। ਟਰੈਵਲ ਸਸਤਾ ਤੇ ਸੁਖਾਲਾ। ਹਾਂਜੀ, ਅੱਜ ਹੈ ਡੇ ਟੂ ਇਨ ਦਾ ਐਡਿਨਬਰਾ ਤੇ ਅੱਜ ਅਸੀਂ ਡਿਸਾਈਡ ਕੀਤਾ ਕਿ ਅਸੀਂ ਟਾਊਨ ਦੇ ਵਿੱਚ ਆਈਏ ਬਾਏ ਟ੍ਰੈਮ, ਤੇ ਅਸੀਂ ਆਪਣੇ ਹੋਟਲ ਤੋਂ ਟ੍ਰੈਮ ਲਈ ਨੀਅਰ ਬਾਏ ਪੰਜ ਮਿੰਟ ਦੀ ਵਾਕ ਤੇ ਤੇ ਅਸੀਂ ਲੇ ਆਫ ਕੀਤਾ ਇੱਥੇ ਪ੍ਰਿੰਸੈਸ ਸਟਰੀਟ ਦੇ ਉੱਤੇ। ਇੱਥੇ ਤੁਹਾਨੂੰ ਦੋ ਅਟਰੈਕਸ਼ਨ ਵੈਰੀ ਈਜ਼ੀਲੀ ਅਵੇਲੇਬਲ ਨੇ। ਪੰਜ ਟੂ ਦਸ ਮਿੰਟਸ ਦੀ ਵਾਕ ਤੇ ਐਡਿਨਬਰਾ ਕੈਸਲ ਤੇ ਸਕਾਟਿਸ਼ ਮੋਨੂਮੈਂਟ, ਉਹ ਸਾਹਮਣੇ ਵੱਡੀ ਬਿਲਡਿੰਗ ਤੁਹਾਨੂੰ ਦਿਸ ਰਹੀ ਹੋਏਗੀ, ਬਹੁਤ ਨੀਅਰ ਬਾਏ ਆ ਇੱਥੋਂ। ਤੇ ਇੱਥੇ ਇਹ ਬਹੁਤ ਚੀਪ ਲੱਗਾ ਮੈਨੂੰ as compare to car yesterday, because I paid twenty-eight pound yesterday for seven hour parking. ਤੇ ਇੱਥੇ ਉਤਰਨ ਵਾਸਤੇ ਇਹ ਸਕੈਚਰ ਦੇ ਸ਼ੋਰੂਮ ਦੇ ਬਿਲਕੁਲ ਆਪੋਜ਼ਿਟ ਹੈ ਟ੍ਰੇਨ ਸਟੇਸ਼ਨ ਹੈ। I think this is more convenient. Thank you.